ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਸਥਾਨ ਸ੍ਰੀ ਨੰਕਾਣਾ ਸਾਹਿਬ ਦੀ ਯਾਤਰਾ ਨੂੰ ਰੋਕਣ ਦਾ ਜਿਹੜਾ ਮੰਦ ਭਾਗਾ ਫੈਸਲਾ ਭਾਰਤ ਸਰਕਾਰ ਨੇ ਲਿਆ ਹੈ ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ ਇਹਦਾ ਵਿਰੋਧ ਵੀ ਕਰਦੇ ਹਾਂ ਇੱਕ ਪਾਸੇ ਤੇ ਭਾਰਤ ਦੀ ਟੀਮ ਪਾਕਿਸਤਾਨ ਨਾਲ ਮੈਚ ਖੇਡ ਰਹੀ ਹੈ ਕਿਉਂਕਿ ਉੱਥੇ ਵੱਡੇ ਲੋਕਾਂ ਦੇ ਆਪਣੇ ਬਿਜ਼ਨਸ ਇੰਟਰਸਟ ਆਪਣੇ ਇਕਨੋਮਿਕ ਇੰਟਰਸਟ ਜਿਹੜੇ ਆ ਉਹ ਸ਼ਾਮਲ ਹੈ ਤੇ ਦੂਜੇ ਪਾਸੇ ਉਸ ਮੁਕੱਦਸ ਥਾਨ ਜਿੱਥੇ ਲੋਕ ਆਪਣੀ ਆਸਥਾ ਨਾਲ ਸ਼ਰਧਾ ਨਾਲ ਨਤਮਸਤਕ ਹੋਣ ਜਾਂਦੇ ਜਿੱਥੇ ਲੋਕਾਂ ਨੂੰ ਸ਼ਾਂਤੀ ਮਿਲਦੀ ਹੈ ਜਿੱਥੋਂ ਭਾਈਚਾਰੇ ਦਾ ਸੁਨੇਹਾ ਜਾਂਦਾ ਉਸ ਯਾਤਰਾ ਨੂੰ ਰੋਕਣਾ ਮੈਨੂੰ ਲੱਗਦਾ ਹੈ ਇਸ ਤੋਂ ਮੰਦ ਭੰਗਾ ਕੁਝ ਨਹੀਂ ਹੋ ਸਕਦਾ ਔਰ ਹਿੰਦੁਸਤਾਨ ਪਾਕਿਸਤਾਨ ਦੇ ਕਿੰਨੇ ਵੀ ਮਾੜੇ ਰਿਸ਼ਤੇ ਰਹੇ ਹੁਣ ਚਾਹ 65 ਦੀ ਲੜਾਈ ਹੋ ਗਈ ਚਾਹ 71 ਦਾ ਯੁੱਧ ਹੋਇਆ ਹੋਵੇ ਲੇਕਿਨ ਕਦੀ ਵੀ ਧਾਰਮਿਕ ਆਸਥਾ ਸ਼ਰਧਾ ਰੱਖਣ ਵਾਲੇ ਲੋਕਾਂ ਨੂੰ ਕਦੀ ਰੋਕਿਆ ਨਹੀਂ ਗਿਆ لیکن بی جے پی دی కేంద్ర سرکار ਨੂੰ پتہ نہیں کی دشمنی ہے پنجابیانਾਂ ਨਾਲ ਸਿੱਖਾਂ ਨਾਲ ਗੁਰੂ ਨਾਨਕ ਨਾਮ લેਵਾ ਲੋਕਾਂ ਨਾਲ پتہ نہیں ਕੀ ਇਹਨਾਂ ਦੀ دشمنی ہے ਕਿ ਜਦੋਂ ਪੰਜਾਬ ਦੀ ਗੱਲ ਹੁੰਦੀ ਹੈ ਸਿੱਖਾਂ ਦੀ ਗੱਲ ਹੁੰਦੀ ਹੈ ਸਾਡੇ ਗੁਰੂਆਂ ਦੀ ਗੱਲ ਹੁੰਦੀ ਹੈ ਉੱਥੇ ਹਮੇਸ਼ਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਮੈਂ ਭਾਰਤ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਮੀਡੀਏਟਲੀ ਇਹ ਆਪਣੇ ਫੈਸਲੇ ਨੂੰ ਜਿਹਦੇ ਰਾਹੀਂ ਸ਼੍ਰੀ ਹਨਕਾਣਾ ਸਾਹਿਬ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਬੰਦ ਕੀਤਾ ਇਸ ਫੈਸਲੇ ਨੂੰ ਵਾਪਸ ਲਿਆ ਜਾਵੇ ਔਰ ਆਸਥਾ اور ਸ਼ਰਧਾ ਦੇ ਨਾਲ ਜਾਣ ਵਾਲੇ ਲੋਕਾਂ ਨੂੰ ਇਹ ਨਹੀਂ ਜੇਤੀ ਇਜਾਜ਼ਤ ਦਿੱਤੀ ਜਾਵੇ ਤਾਂ ਕਿ ਉਸ ਮੁਕੱਦਸ ਥਾਨ ਤੇ ਜਾ ਕੇ ਨਨਕਾਣਾ ਸਾਹਿਬ ਜਾ ਕੇ ਲੋਕ ਨਤਮਸਤਕ ਹੋਣ ਸਕਣ ਔਰ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ ਅਸ਼ੀਰਵਾਦ ਗੁਰੂ ਨਾਨਕ ਸਾਹਿਬ ਦਾ ਲੈ ਸਕਣ ਔਰ ਭਾਈਚਾਰੇ ਦਾ ਸੁਨਿਆਦਿਸ